ਵੇਰਕਾ ਦੀ ਵੀਡੀਓ ਤੇ ਰਿਸਪੌਂਸ ਦੇਖਣ ਤੋਂ ਬਾਅਦ ਮੈਨੂੰ ਲੱਗਾ ਕਿ ਮੈਂ ਉਹਨਾਂ ਭੈਣ ਭਰਾਵਾਂ ਵਾਸਤੇ ਵੀਡੀਓ ਬਣਾਵਾਂ ਜਿਨ੍ਹਾਂ ਨੂੰ ਅਸਲ ਵਿੱਚ ਕੰਮ ਦੀ ਜ਼ਰੂਰਤ ਹੈ ਔਰ ਉਹ ਕੰਮ ਕਰਨਾ ਚਾਹੁੰਦੇ ਨੇ। ਇਸ ਦੇ ਨਾਲ ਹੀ ਉਹ ਘਰਾਂ ਤੋਂ ਦੂਰ ਨਾ ਜਾ ਕੇ ਆਪਣੇ ਹੀ ਲੋਕਲ ਏਰੀਆ ਦੇ ਵਿੱਚ ਆਪਣੇ ਤੇ ਆਪਣੇ ਪਰਿਵਾਰ ਦੇ ਲਈ ਰੋਜੀ ਰੋਟੀ ਕਮਾ ਸਕਣ। ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਅਜਿਹੇ ਬ੍ਰਾਂਡ ਬਾਰੇ ਗੱਲ ਕਰਨ ਜਾ ਰਿਹਾ ਹਾਂ ਜੋ ਤੁਹਾਨੂੰ business ਦੇ ਨਾਲ-ਨਾਲ ਮਾਰਕੀਟਿੰਗ ਔਰ ਐਡਵਰਟਾਈਜ਼ਮੈਂਟ ਫੈਸਿਲਿਟੀ ਵੀ ਦੇਵੇਗਾ। ਦੋਸਤੋ, ਬਹੁਤੀਆਂ ਗੱਲਾਂ ਨਾ ਕਰਦੇ ਹੋਏ ਮੈਂ ਤੁਹਾਨੂੰ ਦੱਸ ਦਵਾਂ ਕਿ ਅੱਜ ਮੈਂ ਤੁਹਾਡੇ ਨਾਲ vadilal ice cream business discuss ਕਰਨ ਜਾ ਰਿਹਾ ਹਾਂ। ਸਤਿ ਸ਼੍ਰੀ ਅਕਾਲ, ਮੈਂ Ranjit Pal. ਦੋਸਤੋ, vadilal ਕਿਸੇ ਵੀ ਜਾਣ ਪਹਿਚਾਣ ਦਾ ਮੁਹਤਾਜ ਨਹੀਂ। ਆਪਣੇ ਸਾਰੇ ਲੋਕਾਂ ਨੂੰ ਆਪਣੇ ਇੰਡੀਅਨ ਬ੍ਰਾਂਡ ਬਾਰੇ ਮੈਨੂੰ ਲੱਗਦਾ ਕਿ ਪਤਾ ਹੀ ਹੈ। ਉੱਨੀ ਸੌ ਸੱਤ ਤੋਂ ਲੈ ਕੇ ਹੁਣ ਤੱਕ ਇਸ icecream ਨੇ ਆਪਣੀ ਮਾਰਕੀਟ ਸਟੇਬਲ ਕਰਕੇ ਰੱਖੀ ਹੋਈ ਹੈ। ਦੋਸਤੋ, ਮੈਨੂੰ ਇਹ ਲੱਗਦਾ ਕਿ ਤੁਸੀਂ ਕਦੀ ਨਾ ਕਦੀ vadilal ਦੀ icecream ਖਾਧੀ ਹੋਣੀ ਹੈ, ਪਰ ਜੇਕਰ ਤੁਸੀਂ ਇਸ ਵੀਡੀਓ ਨੂੰ ਪੂਰਾ ਦੇਖ ਲਿਆ ਤਾਂ icecream ਤੋਂ ਕਿਵੇਂ ਪੈਸੇ ਕਮਾਏ ਜਾਂਦੇ ਨੇ ਤੁਸੀਂ ਸਿੱਖ ਜਾਵੋਗੇ। ਆ ਹੁਣ ਗੱਲ ਕਰਦੇ ਹਾਂ ਕਿ vadilal business ਨਾਲ ਕਿਵੇਂ ਜੁੜਿਆ ਜਾਵੇ। ਦੋਸਤੋ, vadilal ਦੇ ਨਾਲ ਤੁਸੀਂ ਦੋ ਜਰੀਏ ਦੇ ਨਾਲ ਜੁੜ ਸਕਦੇ ਹੋ। ਇੱਕ ਤਾਂ ਤੁਸੀਂ ਫਰੈਂਚਾਈਜ਼ੀ ਦੇ ਜ਼ਰੀਏ ਜੁੜ ਸਕਦੇ ਹੋ, ਦੂਸਰਾ ਤੁਸੀਂ ਰੇਹੜੀ ਦੇ ਜ਼ਰੀਏ ਜੁੜ ਸਕਦੇ ਹੋ। ਫਰੈਂਚਾਈਜ਼ ਦੇ ਜ਼ਰੀਏ ਜੇ ਤੁਸੀਂ ਜੁੜਨਾ ਚਾਹੁੰਦੇ ਹੋ ਤਾਂ business ਚਲਾਉਣਾ ਥੋੜਾ ਜਿਹਾ ਕਾਸਟਲੀ ਹੈ, ਕਿਉਂਕਿ ਤੁਹਾਨੂੰ ਉਸ ਦੀ ਫੀਸ ਦੇਣੀ ਪਵੇਗੀ। ਫਰੈਂਚਾਈਜ਼ੀ business ਸ਼ੁਰੂ ਕਰਨ ਦੇ ਲਈ ਤੁਹਾਡਾ ਪੰਜ ਤੋਂ ਸੱਤ ਲੱਖ ਰੁਪਏ ਆਰਾਮ ਨਾਲ ਲੱਗ ਜਾਏਗਾ ਅਤੇ ਇਸ ਦੇ ਨਾਲ ਨਾਲ ਤੁਹਾਡੇ ਕੋਲ ਖਾਸ ਏਰੀਏ ਦੇ ਵਿੱਚ ਸ਼ਾਪ ਹੋਣੀ ਚਾਹੀਦੀ ਹੈ। ਪਰ ਫਰੈਂਚਾਈਜ਼ ਦੇ ਕੰਪੈਰੀਜ਼ਨ ਦੇ ਵਿੱਚ ਰੇਹੜੀ ਲਗਾਉਣਾ ਜ਼ਿਆਦਾ ਬੈਨੀਫੀਸ਼ੀਅਲ ਹੈ, ਕਿਉਂਕਿ ਰੇਹੜੀ ਜਾਂ ਮੋਬਾਈਲ ਕਾਰਟ ਲਗਾਉਣ ਦੇ ਲਈ ਤੁਹਾਨੂੰ ਜ਼ਿਆਦਾ ਪੈਸੇ ਦੀ ਇਨਵੈਸਟਮੈਂਟ ਨਹੀਂ ਕਰਨੀ ਪਏਗੀ। ਤੁਸੀਂ ਬਸ ਪੰਜ ਹਜ਼ਾਰ ਰੁਪਏ ਦੇ ਨਾਲ ਆਪਣਾ ਇਹ business ਸ਼ੁਰੂ ਕਰ ਸਕਦੇ ਹੋ। ਇਸ ਦੇ ਲਈ ਅੱਜ ਮੈਂ ਸਿਰਫ ਰੇਹੜੀ business ਬਾਰੇ ਹੀ ਗੱਲ ਕਰਾਂਗਾ। ਜੇ ਤੁਸੀਂ ਚਾਹੁੰਦੇ ਹੋ ਕਿ ਫਰੈਂਚਾਈਜ਼ੀ business ਮਾਡਲ ਨੂੰ ਮੈਂ ਚੰਗੀ ਤਰ੍ਹਾਂ ਐਕਸਪਲੇਨ ਕਰਾਂ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ 'ਚ ਲਿਖੋ ਤਾਂ ਕਿ ਮੈਂ ਉਸ ਦੇ ਬਾਰੇ ਡਿਟੇਲ ਦੇ ਵਿੱਚ ਇੱਕ ਹੋਰ ਵੀਡੀਓ ਬਣਾਵਾਂ। ਦੋਸਤੋ, ਰੇਹੜੀ ਲਗਾਉਣ ਦੀ ਗੱਲ ਬਹੁਤ ਸਾਰੇ ਵੀਰਾਂ ਨੂੰ ਅਜੀਬ ਲੱਗ ਸਕਦੀ ਹੈ ਔਰ ਇਸ ਦੇ ਨਾਲ ਇਹ ਵੀ ਹੋ ਸਕਦਾ ਕਿ ਬਹੁਤ ਸਾਰੇ ਵੀਰਾਂ ਨੂੰ ਬੁਰਾ ਵੀ ਲੱਗ ਜਾਵੇ, ਪਰ ਮੈਂ ਤੁਹਾਨੂੰ ਇਹ ਗੱਲ ਦੱਸਣਾ ਚਾਹੁੰਦਾ ਹਾਂ ਕਿ ਪਰਦੇਸੀ ਵੀਰ ਰੇਹੜੀ ਦੇ ਸਿਰ ਤੇ ਆਪਣੇ ਪੈਰ ਪੱਕੇ ਕਰ ਗਏ। ਹੁਣ ਤਾਂ ਬਹੁਤ ਸਾਰੇ ਪੰਜਾਬੀ ਵੀਰ ਵੀ ਰੇਹੜੀ ਦੇ business ਵਿੱਚ ਆਪਣਾ ਹਿੱਸਾ ਪਾ ਰਹੇ ਨੇ। ਇਸ ਲਈ ਕੰਮ ਨੂੰ ਛੋਟਾ ਨਾ ਸਮਝੋ, ਸਿਰਫ business ਤੇ ਫੋਕਸ ਕਰਕੇ ਆਪਾਂ ਇਸ ਨੂੰ ਹੋਰ ਵੱਡਾ ਬਣਾ ਸਕਦੇ ਹਾਂ। mohali ਦੇ ਕੁੱਤਾ ਮੋਮੋਜ਼ ਖਾਣ ਤੋਂ ਬਾਅਦ ਬਹੁਤ ਸਾਰੇ ਲੋਕ ਪੰਜਾਬੀ ਵੀਰਾਂ ਦੀ ਰੇਹੜੀਆਂ ਤੋਂ ਖਾਣਾ ਜ਼ਿਆਦਾ ਪਸੰਦ ਕਰ ਰਹੇ ਨੇ, ਕਿਉਂਕਿ punjab ਦੇ ਵਿੱਚ ਜਦੋਂ ਲੋਕਡਾਊਨ ਦਾ ਸਮਾਂ ਸੀ ਉਸ ਸਮੇਂ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਰੇਹੜੀ business ਸ਼ੁਰੂ ਕੀਤਾ। ਉਸ business ਤੋਂ ਉਹਨਾਂ ਨੇ ਰੈਸਟੋਰੈਂਟ ਤੱਕ ਖੋਲ੍ਹ ਲਏ। vadilal ਰੇਹੜੀ ਲਗਾਉਣ ਲਈ ਤੁਸੀਂ ਕਿਸੇ ਵੀ ਰੇਹੜੀ ਵਾਲੇ ਤੋਂ ਠੇਕੇਦਾਰ ਦਾ ਨੰਬਰ ਲੈ ਕੇ ਤੁਸੀਂ ਉਸ ਦੇ ਨਾਲ ਡਾਇਰੈਕਟ ਜੁੜ ਸਕਦੇ ਹੋ। ਰੇਹੜੀ ਦੇ ਨਾਲ ਜੁੜਨ ਦਾ ਤੁਹਾਨੂੰ ਸਭ ਤੋਂ ਵੱਡਾ ਫਾਇਦਾ ਇਹ ਹੈ ਕਿ ਤੁਹਾਨੂੰ ਰੇਹੜੀ ਵੀ ਖਰੀਦਣੀ ਨਹੀਂ ਪੈਂਦੀ। ਇਹ ਤਾਂ ਠੇਕੇਦਾਰ ਵੱਲੋਂ ਬਿਲਕੁਲ ਫ੍ਰੀ ਮਿਲਦੀ ਹੈ। ਇਸ ਦੇ ਵਿੱਚ ਜੋ ਬਿਜਲੀ ਦਾ ਖਰਚਾ ਹੁੰਦਾ ਹੈ ਉਹ ਵੀ ਠੇਕੇਦਾਰ ਖੁਦ ਕਰਾਉਂਦਾ ਹੈ ਅਤੇ ਇਸ ਦੇ ਨਾਲ ਜੇਕਰ ਰੇਹੜੀ ਦੇ ਵਿੱਚ ਕੋਈ ਖਰਾਬੀ ਆ ਜਾਏ ਤਾਂ ਇਸ ਦਾ ਖਰਚਾ ਵੀ ਸਾਰਾ ਠੇਕੇਦਾਰ ਹੀ ਭਰਦਾ ਹੈ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਰੇਹੜੀ ਦਾ business ਕਰਨ ਦੇ ਲਈ ਤੁਹਾਨੂੰ ਕੋਈ ਵੀ ਖਾਸ ਐਜੂਕੇਸ਼ਨ ਦੀ ਜ਼ਰੂਰਤ ਨਹੀਂ ਪੈਂਦੀ। ਉਹ ਲੋਕ ਜੋ ਹੈਂਡੀਕੈਪ ਨੇ ਜਾਂ ਉਹ ਦਿਹਾੜੀ ਤੇ ਜਾਂਦੇ ਨੇ, ਉਹ ਇੱਥੋਂ ਵਧੀਆ ਇਨਕਮ ਜਨਰੇਟ ਕਰ ਸਕਦੇ ਨੇ। ਇਸ ਦੇ ਨਾਲ ਹੀ ਤੁਹਾਨੂੰ ਸਿਰਫ ਚਾਰ ਤੋਂ ਪੰਜ ਹਜ਼ਾਰ ਰੁਪਏ ਦੀ ਸਿਕਿਉਰਿਟੀ ਦੇਣੀ ਪੈਂਦੀ ਹੈ। ਉਹ ਚਾਰ ਤੋਂ ਪੰਜ ਹਜ਼ਾਰ ਰੁਪਏ ਦਾ ਤੁਹਾਨੂੰ ਮਾਲ ਵੀ ਦੇ ਦਿੰਦੇ ਨੇ। ਜੇਕਰ ਮੈਂ vadilal ਰੇਹੜੀ business ਤੋਂ ਹੋਣ ਵਾਲੇ ਫਾਇਦੇ ਦੀ ਗੱਲ ਕਰਾਂ ਤਾਂ ਤੁਹਾਨੂੰ ਹਰ ਇੱਕ ਵੈਰਾਈਟੀ ਦੇ ਉੱਪਰ ਸਤਾਰਾਂ ਤੋਂ ਅਠਾਰਾਂ ਪਰਸੈਂਟ ਦਾ ਮਾਰਜਨ ਮਿਲ ਜਾਵੇਗਾ। ਇੱਕ ਤਰ੍ਹਾਂ ਦੇ ਨਾਲ ਇਹ ਸਤਾਰਾਂ ਪਰਸੈਂਟ ਪੈਸਾ ਸਿਰਫ ਤੁਹਾਨੂੰ ਮਾਲ ਵੇਚਣ ਦਾ ਹੀ ਹੈ, ਕਿਉਂਕਿ ਸਮਾਨ ਤਾਂ ਤੁਹਾਨੂੰ ਫ੍ਰੀ ਦੇ ਵਿੱਚ ਮਿਲ ਰਿਹਾ ਹੈ। ਕਿਸੇ ਦਾ ਮਾਲ ਵੇਚ ਕੇ ਤੁਸੀਂ ਆਪਣੇ ਲਈ ਪੈਸੇ ਕਮਾਉਣੇ ਨੇ। ਜਿੰਨਾ ਜ਼ਿਆਦਾ ਤੁਸੀਂ ਮਾਲ ਵੇਚੋਗੇ, ਓਨਾ ਹੀ ਪ੍ਰੋਫਿਟ ਤੁਹਾਡਾ ਜ਼ਿਆਦਾ ਹੋਵੇਗਾ। ਆਓ ਹੁਣ ਅਸੀਂ ਇਸ ਨੂੰ ਇੱਕ ਐਗਜ਼ਾਮਪਲ ਦੇ ਨਾਲ ਸਮਝਦੇ ਹਾਂ। ਮੰਨ ਲਓ ਕਿ ਤੁਸੀਂ ਡੇਲੀ ਪੰਜ ਹਜ਼ਾਰ ਦੀਆਂ icecream ਲੈ ਕੇ ਆਉਂਦੇ ਹੋ ਅਤੇ ਸਾਰਿਆਂ ਹੀ icecream ਵੇਚ ਦਿੰਦੇ ਹੋ, ਤਾਂ ਤੁਹਾਨੂੰ ਪੰਜ ਹਜ਼ਾਰ ਦੇ ਸਤਾਰਾਂ ਪਰਸੈਂਟ ਦੇ ਹਿਸਾਬ ਨਾਲ ਇੱਕ ਦਿਨ ਦੇ ਪੈਸੇ ਮਿਲਣਗੇ, ਜਾਣੀ ਕਿ ਪੰਜ ਹਜ਼ਾਰ ਦਾ ਸਤਾਰਾਂ ਪਰਸੈਂਟ ਸਾਢੇ ਅੱਠ ਸੌ ਰੁਪਏ ਅਤੇ ਡੇਲੀ ਦਾ ਸਾਢੇ ਅੱਠ ਸੌ ਰੁਪਏ ਤੀਹ ਦਿਨਾਂ ਦਾ ਪੱਚੀ ਹਜ਼ਾਰ ਪੰਜ ਸੌ ਰੁਪਏ ਬਣਦਾ ਹੈ, ਜੋ ਕਿ ਇੱਕ ਵਧੀਆ ਰਕਮ ਹੈ। ਇੰਨੇ ਪੈਸੇ ਕਈ ਸਰਕਾਰੀ ਨੌਕਰੀਆਂ ਵਿੱਚ ਵੀ ਨਹੀਂ ਮਿਲਦੇ। ਇਸ ਦੇ ਵਿੱਚ ਤੁਹਾਡਾ ਇੱਕ ਹੋਰ ਫਾਇਦਾ ਹੈ ਕਿ ਤੁਹਾਨੂੰ ਸਾਰਾ ਦਾ ਸਾਰਾ ਸਮਾਨ ਕੰਪਨੀ ਵੱਲੋਂ ਹੀ ਮਿਲਦਾ ਹੈ। ਤੁਹਾਨੂੰ ਆਪਣੀ ਪਾਕਟ ਦੇ ਵਿੱਚੋਂ ਇੱਕ ਵੀ ਰੁਪਈਆ ਖਰਚਣ ਦੀ ਲੋੜ ਨਹੀਂ। ਇਸ ਦੇ ਨਾਲ ਹੀ ਇਹ business ਸਿਰਫ ਤੁਹਾਡੇ ਤੇ ਡਿਪੈਂਡ ਕਰਦਾ ਹੈ ਕਿ ਤੁਸੀਂ ਇੱਕ ਦਿਨ ਦੇ ਵਿੱਚ ਕਿੰਨਾ ਮਾਲ ਵੇਚ ਸਕਦੇ ਹੋ ਔਰ ਉਸ ਤੋਂ ਕਿੰਨਾ ਪ੍ਰੋਫਿਟ ਕਮਾ ਸਕਦੇ ਹੋ। ਕਈ ਅਜਿਹੇ ਰੇਹੜੀ ਵਾਲੇ ਨੇ ਜੋ ਇੱਕ ਦਿਨ ਦੇ ਵਿੱਚ ਪੰਜ ਪੰਜ ਹਜ਼ਾਰ icecream ਵੇਚ ਦਿੰਦੇ ਨੇ, ਜੋ ਮਾਲ ਦੇ ਬਾਹਰ ਜਾਂ ਫਿਰ ਭੀੜ ਵਾਲੀ ਜਗ੍ਹਾ ਤੇ ਲਾਉਂਦੇ ਨੇ। ਜਿੰਨੀ ਜਲਦੀ ਤੁਸੀਂ ਆਪਣੀ icecream ਵੇਚਦੇ ਹੋ, ਤੁਹਾਨੂੰ ਓਨਾ ਹੀ ਫਾਇਦਾ ਹੁੰਦਾ ਹੈ, ਕਿਉਂਕਿ ਤੁਸੀਂ ਆਪਣੇ ਬਾਕੀ ਦੇ ਸਮੇਂ ਵਿੱਚ ਹੋਰ ਕੰਮ ਵੀ ਕਰ ਸਕਦੇ ਹੋ ਜਾਂ ਫਿਰ ਹੋਰ icecream ਲਿਆ ਕੇ ਵੇਚ ਸਕਦੇ ਹੋ। ਪਰ ਜਲਦੀ icecream ਤਾਂ ਹੀ ਖਤਮ ਹੋਏਗੀ ਜੇ ਤੁਸੀਂ ਸਹੀ ਸਟ੍ਰੈਟਜੀ ਦੇ ਨਾਲ ਆਪਣਾ ਕੰਮ ਕਰੋਗੇ। ਤੁਸੀਂ ਆਸੇ-ਪਾਸੇ ਬਹੁਤ ਵਾਰ ਨੋਟਿਸ ਕੀਤਾ ਹੋਣਾ ਕਿ ਇੱਕ ਬੰਦਾ ਹਜ਼ਾਰਾਂ ਰੁਪਏ ਆਪਣੇ ਸੇਮ ਕੰਮ ਤੋਂ ਕਮਾ ਰਿਹਾ, ਜਦ ਕਿ ਸੇਮ ਕੰਮ ਦੀ ਦੁਕਾਨ ਦੇ ਉੱਪਰ ਦੂਸਰਾ ਬੰਦਾ ਕੁਝ ਵੀ ਪੈਸੇ ਨਹੀਂ ਕਮਾ ਪਾ ਰਿਹਾ। ਉਹ ਹਮੇਸ਼ਾ ਆਪਣੀ ਸਟ੍ਰੈਟਜੀ ਤੇ ਫੋਕਸ ਕਰਕੇ, ਕਸਟਮਰ ਤੇ ਫੋਕਸ ਕਰਕੇ ਆਪਣਾ ਮਾਲ ਵੇਚਦਾ ਹੈ। ਆਪਣੇ ਕੰਮ ਨੂੰ ਵੱਧ ਤੋਂ ਵੱਧ ਚਲਾਉਣ ਲਈ ਤੁਸੀਂ ਹਮੇਸ਼ਾ ਮਾਰਕੀਟ ਨੂੰ ਦੇਖਦੇ ਹੋਏ ਹੀ ਆਪਣਾ ਕੰਮ ਕਰੋ। ਹੁਣ icecream ਦੇ ਰੇਹੜੀ ਦੇ business ਦੀ ਜੇ ਮੈਂ ਗੱਲ ਕਰਾਂ ਤਾਂ ਇਹ ਇੱਕ ਸੀਜ਼ਨਲ business ਹੈ। ਇਸ ਨੂੰ ਹਮੇਸ਼ਾ ਗਰਮੀਆਂ ਦੇ ਵਿੱਚ ਹੀ ਸ਼ੁਰੂ ਕੀਤਾ ਜਾਂਦਾ ਹੈ ਤੇ ਇਹ ਬਹੁਤ ਹੀ ਰਾਈਟ ਟਾਈਮ ਹੈ ਇਸ business ਨੂੰ ਸ਼ੁਰੂ ਕਰਨ ਦੇ ਲਈ। ਸੀਜ਼ਨ ਤੋਂ ਬਾਅਦ ਜਿਹੜੀ ਅਗਲੀ ਜ਼ਰੂਰੀ ਚੀਜ਼ ਹੈ, ਉਹ ਹੈ ਲੋਕੇਸ਼ਨ। ਲੋਕੇਸ਼ਨ ਦੀ ਜਗ੍ਹਾ ਹਮੇਸ਼ਾ ਉਹ ਚੂਜ਼ ਕਰੋ ਜਿੱਥੇ ਬਹੁਤ ਸਾਰੇ ਲੋਕ ਘੁੰਮਣ ਫਿਰਨ ਦੇ ਲਈ ਆਉਂਦੇ ਨੇ, ਪਰ ਉੱਥੇ icecream ਵਾਲੇ ਬਹੁਤ ਹੀ ਘੱਟ ਨੇ। ਜਾਂ ਫਿਰ ਇਸ ਦੇ ਨਾਲ ਇਹੋ ਜਿਹੀ ਲੋਕੇਸ਼ਨ ਚੂਜ਼ ਕਰੋ ਜਿੱਥੇ ਬੱਚੇ ਜ਼ਿਆਦਾ ਆਉਂਦੇ ਨੇ, ਕਿਉਂਕਿ ਬੱਚੇ ਆਪਣੇ ਪੇਰੈਂਟਸ ਨੂੰ ਇਨਸਿਸਟ ਕਰਦੇ ਨੇ ਕਿ ਸਾਨੂੰ icecream ਲੈ ਕੇ ਦਿਓ। ਤੁਸੀਂ ਆਪਣਾ ਰੇਹੜੀ ਵਾਲਾ business ਸਕੂਲ, ਕਾਲਜ ਜਾਂ ਫਿਰ ਪਾਰਕ ਦੇ ਬਾਹਰ ਲਗਾਓ, ਜਿੱਥੇ ਬਹੁਤ ਹੀ ਜ਼ਿਆਦਾ ਲੋਕ ਆਉਂਦੇ ਜਾਂਦੇ ਰਹਿੰਦੇ ਨੇ। ਅੱਜ ਕੱਲ੍ਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਚੀਜ਼ਾਂ ਆਨਲਾਈਨ ਵਿਕਦੀਆਂ ਨੇ। ਤੁਸੀਂ ਆਪਣੀ ਰੇਹੜੀ ਦੇ ਉੱਪਰ ਇੱਕ ਕਿਊ ਆਰ ਕੋਡ ਲਗਾ ਕੇ ਆਪਣੀ icecream ਨੂੰ ਆਨਲਾਈਨ ਵੀ ਵੇਚ ਸਕਦੇ ਹੋ, ਜਿਨ੍ਹਾਂ ਦੀ ਡਿਲੀਵਰੀ ਤੁਸੀਂ ਲਾਗੇ ਸਾਗੇ ਦੇ ਏਰੀਆ ਦੇ ਵਿੱਚ ਬੜੇ ਆਰਾਮ ਨਾਲ ਕਰ ਸਕਦੇ ਹੋ। ਔਰ ਕੋਸ਼ਿਸ਼ ਕਰੋ ਕਿ ਜਿਹੜੇ ਵੀ ਤੁਹਾਡੇ ਕਸਟਮਰ ਨੇ, ਉਹ ਤੁਹਾਡਾ ਕਿਊ ਆਰ ਕੋਡ ਨੂੰ ਸੇਵ ਕਰਨ ਜਾਂ ਫਿਰ ਤੁਹਾਡੇ ਫੋਨ ਨੰਬਰ ਨੂੰ ਸੇਵ ਕਰਨ, ਤਾਂ ਕਿ ਉਹ ਤੁਹਾਨੂੰ ਕਦੀ ਵੀ ਫੋਨ ਕਰਕੇ ਆਰਡਰ ਦੇ ਸਕਣ ਔਰ ਤੁਸੀਂ ਇਹ ਫੈਸਿਲਿਟੀ ਦਿਓ ਕਿ ਤੁਹਾਡਾ ਆਰਡਰ ਤੁਹਾਡੇ ਘਰ ਹੀ ਪਹੁੰਚੇਗਾ। ਇਸ ਤਰੀਕੇ ਦੇ ਨਾਲ ਤੁਹਾਡਾ ਬਹੁਤ ਮਾਲ ਬਹੁਤ ਹੀ ਤੇਜ਼ੀ ਦੇ ਨਾਲ ਵਿਕ ਜਾਏਗਾ ਔਰ ਤੁਹਾਡੇ ਪੱਕੇ ਕਸਟਮਰ ਲੱਗ ਜਾਣਗੇ। ਜਦੋਂ ਵੀ ਉਹਨਾਂ ਦੇ ਘਰ ਕੋਈ ਗੈਸਟ ਆਉਂਦੇ ਨੇ ਜਾਂ ਕੋਈ ਹੋਰ ਬੰਦਾ ਆਉਂਦਾ ਹੈ, ਤੇ ਤੁਹਾਨੂੰ ਉਹ ਡਾਇਰੈਕਟਲੀ ਫੋਨ ਤੇ ਆਰਡਰ ਕਰਕੇ ਤੁਹਾਡੇ ਕੋਲ icecream ਮੰਗਵਾਉਣਗੇ ਔਰ ਤੁਹਾਡੇ ਨਾਲ ਪੱਕੇ ਜੁੜੇ ਰਹਿਣਗੇ। ਇਸ ਤਰੀਕੇ ਦੇ ਨਾਲ ਤੁਸੀਂ ਛੋਟੀਆਂ-ਛੋਟੀਆਂ ਸਟ੍ਰੈਟਜੀ ਲਗਾ ਕੇ ਆਪਣੀ icecream ਨੂੰ ਜਲਦੀ ਹੀ ਸੇਲ ਕਰ ਸਕਦੇ ਹੋ। ਬਹੁਤ ਸਾਰੇ ਸਾਡੇ ਐਸੇ ਭੈਣ ਭਰਾ ਨੇ ਜਿਹੜੇ ਕਿ ਨੌਕਰੀ ਨਹੀਂ ਕਰ ਸਕਦੇ ਜਾਂ ਕਿਸੇ ਕਾਰਨ ਕਰਕੇ ਨੌਕਰੀ ਨਹੀਂ ਮਿਲ ਰਹੀ, ਉਹ ਐਵੇਂ ਦੇ ਛੋਟੇ ਜਿਹੇ ਕੰਮ ਤੋਂ ਆਪਣਾ business ਸਟਾਰਟ ਕਰ ਸਕਦੇ ਨੇ, ਇਸ ਨੂੰ ਫਿਰ ਐਕਸਪੈਂਡ ਕਰ ਸਕਦੇ ਨੇ। ਜਿਵੇਂ ਕਿ ਮੈਂ ਪਹਿਲਾਂ ਵੀ ਕਿਹਾ, ਕੋਈ ਵੀ business ਛੋਟਾ ਜਾਂ ਵੱਡਾ ਨਹੀਂ ਹੁੰਦਾ।
ਜੇਕਰ ਤੁਸੀਂ ਛੋਟਾ business ਸਮਝ ਕੇ ਛੱਡ ਦੋਗੇ, ਕਦੀ ਵੀ ਵੱਡਾ ਕਰ ਨਹੀਂ ਪਾਓਗੇ। ਜੇਕਰ ਤੁਸੀਂ ਆਪਣੇ ਮਕਾਨਾਂ ਦੀ ਨੀਂਹ ਨਹੀਂ ਰੱਖੋਗੇ ਤਾਂ ਤੁਸੀਂ ਕਿਵੇਂ ਆਪਣੇ ਮਕਾਨ ਬਣਾ ਪਾਓਗੇ? ਇਹ ਤੁਹਾਡਾ ਇੱਕ ਛੋਟਾ business ਨਹੀਂ ਹੋ ਸਕਦਾ। ਲੋਕਾਂ ਨੇ ਬਹੁਤ ਸਾਰੇ ਛੋਟੇ ਕੰਮਾਂ ਤੋਂ ਸ਼ੁਰੂਆਤ ਕਰਕੇ ਅੱਜ ਬਹੁਤ ਵੱਡੇ ਬ੍ਰਾਂਡ ਬਣਾ ਲਏ ਨੇ ਔਰ ਜਿਨ੍ਹਾਂ ਦੀ ਮਾਰਕੀਟ ਦੇ ਵਿੱਚ ਕਰੋੜਾਂ ਰੁਪਏ ਵੈਲਿਊ ਹੈ। ਇਹਦੀ ਮੈਂ ਇੱਕ ਛੋਟੀ ਜਿਹੀ ਤੁਹਾਨੂੰ ਐਗਜ਼ਾਮਪਲ ਸ਼ੇਅਰ ਕਰਦਾ, ਐਮ ਡੀ ਐਚ ਮਸਾਲੇ। ਐਮ ਡੀ ਐਚ ਮਸਾਲੇ ਵਾਲੇ ਬਜ਼ੁਰਗ ਖੁਦ ਮਸਾਲਾ ਵੇਚਣ ਜਾਂਦੇ ਸੀ। ਅੱਜ ਤੁਸੀਂ ਖੁਦ ਇੰਟਰਨੈਟ ਤੇ ਚੈੱਕ ਕਰੋਗੇ ਉਹਨਾਂ ਦੀ ਐਮ ਡੀ ਐਚ ਕੰਪਨੀ ਦੀ ਵੈਲਿਊ ਕੀ ਹੈ। ਮੈਂ ਸਿਰਫ ਤੁਹਾਡੇ ਨਾਲ ਇਹ ਆਈਡੀਆ ਸ਼ੇਅਰ ਕਰਨਾ ਸੀ, ਹੁਣ ਤੁਹਾਡੇ ਉੱਪਰ ਹੈ ਕਿ ਤੁਸੀਂ ਇਸ ਨੂੰ ਕਿਸ ਤਰੀਕੇ ਨਾਲ ਲੈਂਦੇ ਹੋ ਔਰ ਇਸ ਦੀ ਕਿਸ ਤਰੀਕੇ ਨਾਲ ਸ਼ੁਰੂਆਤ ਕਰਦੇ ਹੋ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ ਨਵੇਂ ਟੌਪਿਕ ਦੇ ਨਾਲ। ਸਤਿ ਸ਼੍ਰੀ ਅਕਾਲ, ਮੈਂ Ranjit Pal.